वो आता है एक बजे, एक दो बजे आता है, बारह बजे आ जाइएगा तो मिल जाएगा।
ਆ ਗੰਦਗੀ ਦੇ ਨਾਲ ਨਾਲ ਵੇਖ ਲਓ, ਆ ਚੁੰਨੀਆਂ ਵਾ ਜਿਹੜੀਆਂ, ਨਾਰੀਅਲ ਆ, ਆ ਕਿੱਦਾਂ ਕੂੜਾ ਕਰਕਟ, ਸਿਗਰਟਾਂ ਬੀੜੀਆਂ ਸੁੱਟੀਆਂ। ਤੇ ਆ ਵੇਖੋ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਜਿਹੜੀਆਂ ਵਾ ਉਹ ਵੀ, ਤੇ ਆ ਲਾਗੇ ਹੀ ਇੱਥੇ ਆ ਬਾਥਰੂਮ ਕਰੀ ਜਾਣ ਡਿਆ ਤੇ ਆ ਲਾਗੇ ਫੋਟੋਆਂ ਸੁੱਟੀਆਂ। ਇਹ ਇਹ ਤੋਂ ਵੱਡਾ ਪਾਪ ਕੀ ਹੋ ਸਕਦਾ? ਤੇ ਆ ਵੇਖੋ ਗੰਦ, ਆ ਹਾਲਾਤ ਨੇ। ਇੰਨੀ ਮਾੜੀ ਗੱਲ ਆ, ਇੰਨਾ ਅੰਧ ਵਿਸ਼ਵਾਸ। ਪਰ ਜੇ ਕੋਈ ਇੱਥੇ ਦਾ ਆ ਗਿਆ ਤੇ ਪ੍ਰਸ਼ਾਸਨ ਤੌਰ ਤੇ ਕਾਰਵਾਈ ਤੇ ਹੋਊਗੀ ਹੋਊਗੀ ਤੇ ਕੁੱਟ ਵੀ ਪਊਗੀ, ਕਿਉਂਕਿ ਧਾਰਮਿਕ ਪਵਿੱਤਰ ਸਰੋਵਰਾਂ ਨੂੰ ਜਿੱਥੋਂ ਜਲ ਜਾਂਦਾ ਹੋਵੇ ਤੇ ਉੱਥੇ ਜੇ ਤੁਸੀਂ ਇਹ ਗੰਦਗੀ ਪਾਓਗੇ ਤੇ ਬਰਦਾਸ਼ਤ ਨਹੀਂ ਕੀਤੀ ਜਾਣੀ। ਵੇਖੋ ਕਿੰਨੀ ਗੰਦਗੀ ਪਾਈ ਹੈ ਵਹਿਮਾਂ ਭਰਮਾਂ ਵਿੱਚ ਫਸੇ ਹੋਏ ਲੋਕਾਂ ਨੇ। ਆਹ ਵੇਖੋ ਗੰਦ ਕਿੱਦਾਂ ਪਾਇਆ ਜੀ ਇੱਥੇ ਆਲੇ ਦੁਆਲੇ, ਇੰਨੀ ਗੰਦਗੀ। ਇਹ ਸ਼ਰਮ ਚਾਹੀਦੀ ਆ ਲੋਕਾਂ ਨੂੰ, ਬੇਸ਼ਰਮਾਂ ਨੂੰ। ਜੇ ਸਾਡੇ ਕੋਈ ਇੱਥੇ ਹੱਥ ਆ ਗਿਆ ਨਾ ਗੰਦਗੀ ਪਾਉਂਦਾ ਇਦਾਂ ਵੇਖੋ, ਤੇ ਕੁੱਟ ਬਹੁਤ ਪੈਣੀ ਆ। ਬਹੁਤ ਮਾੜੀ ਗੱਲ ਆ। ਔਰ ਉਹ ਧਰਮ ਦੇ ਠੇਕੇਦਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਜਿਹੜੇ ਲੋਕਾਂ ਨੂੰ ਪਾੜਦੇ ਨੇ, ਰਾਜਨੀਤੀ ਕਰਦੇ ਆ, ਵੇਖੋ ਭਈ ਇੱਥੇ ਕਿੱਦਾਂ ਸਿਗਰਟਾਂ ਦੇ, ਗੁਟਕਿਆਂ ਦੇ, ਔਰ ਇੱਥੇ ਕਿੱਦਾਂ ਲੋਕੀ ਖੁੱਲ੍ਹੇਆਮ ਗੰਦਗੀ ਪਾਉਂਦੇ ਆ। ਬਹੁਤ ਹੀ ਮਾੜੀ ਗੱਲ ਆ। ਸਾਡੇ ਲਈ ਇੰਨਾ ਪਵਿੱਤਰ ਸਥਾਨ ਹੋਵੇ ਤੇ ਆਹ ਲੋਕਾਂ ਦੇ ਕੰਮ ਵੇਖ ਲਓ।
ਦੋਸਤੋ, ਆਪਾਂ ਉੱਥੇ ਚੱਲੇ ਆ ਜਿੱਥੋਂ ਦੁਰਗਿਆਣਾ ਮੰਦਿਰ ਸਾਡੇ ਅੰਮ੍ਰਿਤਸਰ ਦਾ ਪਵਿੱਤਰ ਸਥਾਨ ਆ, ਸਰੋਵਰ ਨੂੰ ਜਲ ਜਾਂਦਾ ਜਿੱਥੇ। ਇਹ ਤਾਰਾਂ ਵਾਲੇ ਪੁਲ ਤੋਂ, ਨਹਿਰ ਤੋਂ ਅੰਦਰ ਨੂੰ ਆ ਰਸਤਾ, ਤੇ ਸਾਨੂੰ ਪਤਾ ਲੱਗਾ ਸੀ ਕਿ ਸਾਫ਼ ਸਫਾਈ ਹੋਣ ਵਾਲੀ ਆਲੇ ਦੁਆਲੇ, ਤੇ ਉਹਦੇ ਲਈ ਜਾ ਰਹੇ ਆ।
ਕਾਹਦੇ ਨੰਬਰ ਜਿਹੜਾ ਕੋਰਟ 'ਚ ਕੇਸ ਲਾਉਣਾ ਆਪਾਂ ਸਵੇਰੇ ਦੇ ਦਿਓ ਤਾਂ ਹੁਣ ਕਿੱਧਰ ਆਉਣਾ ਪਿਆ।
ਦੋਸਤੋ, ਇਹ ਸਥਾਨ ਜਿਹੜਾ ਵਾ, ਇੱਥੋਂ ਪਾਣੀ ਜਾਂਦਾ ਜਿਹੜਾ, ਦੇਖੋ ਤਾਰਾਂ ਵਾਲਾ ਪੁਲ ਆ ਇਹ। ਉੱਥੋਂ ਜਦੋਂ ਅਸੀਂ ਅੰਦਰ ਨੂੰ ਆਉਂਦੇ ਨਹਿਰ ਤੋਂ, ਤੇ ਅੱਗੇ ਆ ਕੇ ਇਹ ਸਥਾਨ ਆ ਜਿੱਥੋਂ ਦੁਰਗਿਆਣਾ ਤੀਰਥ ਨੂੰ ਜਲ ਜਾਂਦਾ ਵਾ। ਇਹ ਬਣਾਇਆ ਜੀ, ਇੱਥੋਂ ਜਲ ਜਾਂਦਾ ਦੁਰਗਿਆਣਾ ਤੀਰਥ ਨੂੰ। ਔਰ ਇੱਥੇ ਸਾਫ ਸਫਾਈ ਦੇ ਬੜੇ ਹੀ ਬੁਰੇ ਹਾਲ ਆ। ਇਹ ਦੇਖੋ ਕਿੱਦਾਂ ਗੰਦਗੀ ਪਈ ਹੈ ਇੱਥੇ, ਬੜਾ ਬੁਰਾ ਹਾਲ ਆ ਸਾਫ ਸਫਾਈ ਦਾ। ਔਰ ਇੰਨੇ ਪਵਿੱਤਰ ਧਾਰਮਿਕ ਸਥਾਨ ਨੂੰ ਜਲ ਜਾਂਦਾ ਹੋਵੇ ਤੇ ਸਾਡਾ ਵੀ ਫਰਜ਼ ਬਣਦਾ ਕਿ ਸਾਫ ਸਫਾਈ ਦਾ ਆਲਾ ਦੁਆਲਾ ਹੋਣਾ ਚਾਹੀਦਾ ਔਰ ਧਿਆਨ ਰੱਖਣਾ ਚਾਹੀਦਾ। ਇਹ ਸਥਾਨ ਹੈ ਜੀ ਜਿੱਥੋਂ ਜਲ ਜਾਂਦਾ ਵਾ। ਔਰ ਸਾਨੂੰ ਵੀ ਇੱਕ ਵੀਰ ਨੇ ਜਦੋਂ ਦੱਸਿਆ, ਇਸ ਬਾਰੇ ਜਾਣਕਾਰੀ ਦਿੱਤੀ, ਤੇ ਅਸੀਂ ਪਹੁੰਚੇ ਤੇ ਆਹ ਸਾਫ ਸਫਾਈ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਥੱਲੇ,
ਮੈਂ ਤਾਂ ਮੈਨੂੰ ਪਤਾ ਵਾ।
ਬਹੁਤ ਬੁਰਾ ਹਾਲ ਸਾਫ ਸਫਾਈ ਦਾ। ਮੇਰੀ ਬੇਨਤੀ ਆ ਕਿ ਜਿਹੜਾ ਧਾਰਮਿਕ ਸਥਾਨਾਂ ਨੂੰ ਜਲ ਜਾਂਦਾ ਹੋਵੇ, ਪਵਿੱਤਰ ਸਥਾਨਾਂ ਨੂੰ ਜਲ ਜਾਂਦਾ ਹੋਵੇ, ਉੱਥੇ ਨਹਿਰ ਵਿੱਚ ਗੰਦਗੀ ਨਹੀਂ ਪਾਉਣੀ ਚਾਹੀਦੀ ਸਾਨੂੰ।